ਸਵਾਗਤ ਹੈ ਜੀ ਤੁਹਾਡਾ ਅੱਜ ਸਾਡੇ ਨਵੇਂ ਬਲੌਗ 'ਚ। ਹਾਂਜੀ ਬਾਈ ਜੀ, ਆਪਾਂ ਆ ਗਏ ਸੀ ਖੇਤ। ਅੱਜ ਮਟਰਾਂ ਨੂੰ ਪਾਣੀ ਲਾਉਣਾ, ਉਹ ਕਰੀ ਜਾਂਦੇ ਸੀ ਵੱਟਾਂ ਤਿਆਰ। ਹਾਂਜੀ ਬਾਈ ਜੀ, ਕੀ ਕਰਦੇ ਹੋ ਅੱਜ?
ਅੱਜ ਮਟਰਾਂ ਲਾਉਣੇ ਆ ਪਾਣੀ। ਲੇਟ ਹੋ ਗਿਆ ਆਪਾਂ, ਤੀਜੇ ਦਿਨ ਪਾਣੀ ਲਾਦਾ ਹੁੰਦਾ ਆਪਾਂ, ਹਫ਼ਤਾ ਲੇਟ ਆ।
ਮਟਰਾਂ ਨੂੰ
ਅੱਜ ਲਾਉਣੇ ਆ ਪਾਣੀ।
ਅੱਜ ਲਾਉਣਾ ਆ, ਚਲੋ ਪਾਣੀ ਫਿਰ ਦਿਖਾਉਣਾ ਸਾਨੂੰ।
ਆ ਦੇ ਵੀ ਵਿੱਚ ਵਿੱਚ ਨੰਗਾ ਵੀ ਪੈ ਗਿਆ।
ਹੂੰ।
ਆ ਜਾ ਦਿਖਾਉਣੇ ਆ। ਆਹ ਨਾਰ ਵੀ ਪੱਟਣਾ ਯਾਰ, ਇਹਦੀ ਥਾਂ ਤੇ ਆਪਾਂ ਨਵਾਂ ਦਰਖਤ ਲਾਉਣਾ ਪੱਟ ਕੇ। ਪੱਟਦੇ ਨਹੀਂ ਆਪਾਂ, ਪੱਟ ਕੇ ਇੱਕ ਹਿਸਾਬ ਦਾ ਨਵਾਂ ਹੀ ਲਾਉਣਾ ਹੈਗਾ। ਦਰਖਤਾਂ ਨਾਲ ਤਾਂ ਬਾਹਲਾ ਪਿਆਰ ਕਰਦੇ ਆਪਾਂ। ਇਹ ਨੁਕਸਾਨ ਬਾਹਲਾ ਕਰਦਾ ਯਾਰ, ਚੂਹੇ ਦੀਆਂ ਖੱਡਾਂ ਭੈਣ ਚੋਦੀਆਂ ਬਾਹਲੀਆਂ ਨੇ।
ਦੇਖੋ ਬਾਈ ਜੀ, ਖਾਲ ਬਣਾਈ ਜਾਂਦੇ ਆ ਤੇ ਅੱਜ ਛੱਡਣਾ ਪਾਣੀ ਐ ਇਹ ਚ, ਰੌਣੀ ਕਰਾਂਗੇ ਇਹਦੀ। ਇੱਧਰ
ਆ ਵੱਟ ਦਿਖਾ ਦੇ ਪੱਠੇ ਬੀਜੇ ਦੇ।
ਇੱਧਰ ਕਣਕ ਬੀਜੀ ਹੋਈ ਆ, ਇੱਧਰ ਜਵੀ।
ਚੱਲ ਖਿੱਚ ਯਾਰ। ਇੱਧਰ ਆਪਾਂ ਬਰਸੀਨ ਬੀਜਤਾ ਦੋ ਕਿਆਰਿਆਂ ਚ, ਜਵੀ ਉਧਰ ਬੀਜਤੀ।
ਐ ਚ ਹੂੰ।
ਮੋਟਰ ਚੱਲੀ ਜਾਂਦੀ ਆ,
ਮੋਟਰ ਚੱਲੀ ਜਾਂਦੀ ਆ।
ਪਾਣੀ ਬਾਹਲਾ ਸਵਾਦ ਅੱਜ ਓਏ। ਮੋਟਰ ਦਾ ਪਾਣੀ ਉਹ ਰਹਿ ਗਿਆ ਥੋੜਾ ਜਿਹਾ ਨਾ।
ਹੂੰ। ਐ ਚ ਕਿਵੇਂ ਛੱਡਤਾ ਸੀ ਐ ਚ?
ਹੂੰ ਓਏ ਯਾਰ ਇੱਥੋਂ ਖੱਡ ਪੈ ਗਈ ਸੀ, ਹੁਣ ਇੱਥੇ ਕਣਕ ਨਹੀਂ ਹੋਣੀ ਇੰਨੀ ਭੈਣ ਦੀ, ਪਾਣੀ ਪੈ ਗਿਆ।
ਦੁਬਾਰੇ ਦੇ ਦੇ ਛਿੱਟਾ, ਦੁਬਾਰੇ ਦੇ ਦੇ ਛਿੱਟਾ।
ਹੈਂ ਕਰਨੀ ਪਊ ਫਿਰ ਹੱਲ। ਭਰ ਜੂ ਯਾਰ ਨਿਕਾਲ ਨਾਲ ਮਰਦੀ ਬੰਦਾ। ਹੂੰ ਹੂੰ ਥੋੜਾ ਹੀ ਰਹਿ ਗਿਆ।
ਨਾ ਨਾ। ਹੂੰ।
ਵਿਊ ਚੈੱਕ ਕਰੋ,
ਵਿਊ ਤਾਂ ਸਿਰਾ। ਲਓ ਜੀ, ਮੁੰਡਾ ਕਹਿੰਦਾ ਹੁਣ ਲਾਉਣ ਲੱਗਿਆ ਨੱਕਾ।
ਲਾ ਦਈਏ।
ਲਾ ਦੇ, ਲਾ ਦੇ।
ਕਿੱਥੇ ਲਾਈਏ?
ਇੱਥੇ ਜੇ ਲਾ ਦੇ ਆ ਬੱਟ ਦੀ ਸ਼ੇਰ ਨੂੰ,
ਇੱਥੇ ਲਾ ਦੇ,
ਨਾਲੇ ਇੱਥੇ ਭੀੜਾ ਥਾਂ ਆ।
ਇੱਥੋਂ ਲਾਵਾਂ। ਰੇਤ ਆ ਇਹ ਸਾਰੀ, ਮਿੱਟੀ ਨਹੀਂ ਹੈਗੀ ਵਧੀਆ। ਪਰਾਲੀ ਦੇ ਭਾਵੇਂ ਟੱਕ ਵੀ ਨਹੀਂ ਖੜਦਾ ਨਾ ਉਹ।
ਆ ਕੀ ਕਰਦੇ ਹੋ ਬਈ ਹੁਣ?
ਇਹ ਯਾਰ ਕਈ ਥਾਂ ਮਟਰ ਉਹ ਨਹੀਂ ਹੋਏ, ਵੀ ਨਹੀਂ ਪਿਆ ਮਸ਼ੀਨ ਤੋਂ, ਮਟਰ ਬੰਦ ਹੋ ਗਿਆ।
ਉੱਗੇ ਨਹੀਂ ਵੀ ਪਿਆ ਨਹੀਂ। ਅੱਛਾ।
ਕਾਲਾ ਕਹਿੰਦਾ ਉਹਦੇ ਨਾਲ ਲਾ, ਚੋਬਿਆਂ ਨਾਲ ਮੈਂ ਤਾਂ ਸਾਰਾ ਦਿਨ ਲੱਗ ਜੂ ਆਪਣਾ, ਇਹਦੇ ਨਾਲ ਵਧੀਆ।
ਹੂੰ।
ਇੱਕ ਖਾਲ ਪਾਇਆ ਆਪਾਂ, ਖਾਲ ਪਾਇਆ ਉਹਦੇ ਨਾਲ ਨਾਲ ਇੱਕ ਗੇੜਾ ਲਾਵਾਂਗੇ, ਬਾਕੀ ਤੁਹਾਨੂੰ ਦਿਖਾਉਣੇ ਅੱਗੇ।
ਹਲੀਰੀ ਨਾ ਵਧੀਆ ਹੈਗਾ। ਹੂੰ। ਹਾਂਜੀ ਬਈ, ਮਟਰਾਂ ਦਾ ਪੰਗਾ ਵਾਲਾ ਹਨਾ।
ਕਹਿ ਜਾਂਦਾ ਬੰਦਾ ਬਈ ਚਾਲੀ ਰੁਪਏ ਵਿਕੇ, ਪੰਜਾਹ ਰੁਪਏ ਵਿਕੇ, ਬਾਹਲਾ ਔਖਾ ਬਹੁਤ ਹੈ।
ਹੂੰ।
ਕਿ ਇੱਕ ਵਾਰੀ ਔਖਾ ਹਫ਼ਤੇ 'ਚ, ਇੱਕ ਵਾਰੀ ਜਦੋਂ ਆਪਾਂ ਵਾਹਣ ਬਣਾਉਣੇ ਉਦੋਂ ਔਖਾ, ਜਾਂ ਜਦੋਂ ਪਾਣੀ ਲਾਉਣੇ ਆ। ਤੇ ਹੁਣ ਆਪਾਂ ਪਾਣੀ ਲਾਉਣੇ ਆ, ਇਦੋਂ ਮੁੜ ਕੇ ਫਿਰ ਰਾਹ ਬਣ ਜੂ ਨਾ, ਹੁਣ ਰਾਹ ਰੂ ਬਣਾਉਣੇ ਵਾਲੇ ਔਖੇ ਨੇ।
ਅੱਛਾ।
ਚੱਲ ਇੰਨੀ ਦਾ ਕਿੰਨੀ ਖਿੱਚ ਲਾ, ਹਫ਼ਤੇ ਦਾ ਬੰਦਾ ਕਰ ਹੀ ਦਿੰਦਾ।
ਹੂੰ।
ਬਸ ਹੁਣ ਆਪਾਂ ਲਾ ਕੇ ਮੁੜ ਕੇ ਵਿਹਲੇ ਹੀ ਆਪਾਂ ਹੀ ਕਰਨਾ
ਬਸ ਪਾਣੀ ਲਾਉਣਾ ਹੋਇਆ ਕਰੂਗਾ।
ਹੈ। ਵੀ ਆ ਫੜਾਈ, ਵੀ ਫੜਾਈ।
ਕੀ ਕਰੀ ਜਾਂਦੇ ਬਾਈ?
ਉਹ ਯਾਰ ਆਹ ਖਾਲ ਪਾਇਆ ਸੀ ਨਵਾਂ,
ਲੈ ਫਿਰ ਮੈਂ ਹਾਂ ਮੈਂ ਬੜਾ ਦੂਰ ਆ
ਵੀ ਤਾਂ ਪਰਿਆ ਚ। ਤੂੰ ਆਹ ਲੀਰੀ ਚ ਫਿਰ ਕਰ ਲਾ, ਖਿੱਚ ਲਾ, ਆ ਜਾ ਖਿੱਚ ਫਿਰ।
ਹੂੰ
ਵਿਚਾਲੇ ਵਿਚਾਲੇ ਰੱਖਣੇ ਵੱਟ ਦੇ ਚੰਗਾ।
ਨਾ
ਚੱਲ
ਹੁਣ ਦਾ ਵਿਚਾਲੇ ਚ ਤੀਰ ਜਾ ਸੀ, ਵਿਚਾਲੇ ਤੀਰ ਜਾ।
ਵਿਚਾਲੇ ਵਿਚਾਲੇ ਜਾਵੇ ਜਮਾ।
ਵਿਚਾਲੇ ਜਮਾਂ ਵਿਚਾਲੇ ਜਾਵੇ ਨੱਕ ਦੀ ਸੇਧ।
ਚੱਲ ਵਿਚਾਲੇ ਹੋ।
ਵਿਚਾਲੇ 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 ਹੋ।
ਹਾਂ ਹਾਂ।
ਚੱਲ ਚੱਲ।
ਬਈ ਇਹ ਮੇਰੀ ਗੱਲ ਸੁਣ, ਤੂੰ ਤਾਂ ਵਿਚਾਲੇ ਰੱਖ ਲੈ ਨੂੰ ਚੱਕ ਕੇ।
ਮੈਂ ਮੇਰੇ ਕੀ ਸਾਰੇ ਆ, ਹੈਂਡਲ ਦਾ ਤੇਰੇ ਕੋਲੇ ਆ।
ਯਾਰ ਤੇਰੇ ਯਾਰ ਕੰਟਰੋਲਰ ਤੇਰੇ ਕੋਲ ਆ, ਮੈਂ ਤਾਂ ਖਿੱਚਣਾ ਆ।
ਕੰਟਰੋਲਰ ਨੂੰ ਕਿਹੜਾ ਸੁਪਰ ਸੀਡਰ ਆ ਇਹ?
ਸੁਪਰ ਸੀਡਰ ਤੇ ਤਾਂ ਹੁੰਦੀ ਨਹੀਂ ਕੰਟਰੋਲਰ।
ਕਿਉਂ ਨਹੀਂ ਹੁੰਦਾ? ਸਾਡੇ ਕੋਲੇ ਹੱਥ 'ਚ ਹੁੰਦਾ।
ਆ ਆ ਦੇਖੀ, ਹਾਂ ਲੈ ਹੁਣ ਕੀ ਹੋ ਗਿਆ? ਮੈਂ ਤਾਂ ਖਿੱਚ ਨਹੀਂ ਦਿੱਤਾ।
ਆ ਕੀ ਕਰੀ ਜਾਂਦੇ ਹੋ ਯਾਰ?
ਲਈ ਲਈ ਜਾਂਦੇ ਆ। ਹੋਰ ਨਹੀਂ ਦੇਖ, ਉਹ ਦੇਖਿਆ ਕਰੋ ਯਾਰ,
ਐਂ ਕਹਦਾ
ਜਾ ਚੱਲ ਚੱਲ।
ਬਹੁਤ ਛੋਟੇ ਮੈਂ।
ਹਾਂ
ਉਹ ਯਾਰ ਇੱਥੇ ਤਾਂ ਮਸ਼ੀਨ ਟੱਪ ਹੀ ਗਈ ਸੀ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਫਿਰ ਕੀ ਹੁੰਦਾ, ਵੀਹ ਪਿਆ ਆਪਣੇ ਕੋਲੇ ਪੂਰਾ,
ਫੇ ਐ ਤਾਂ ਨਹੀਂ ਬੀ ਪਿਆ ਸਾਰਾ ਸਿੱਟੀ ਜਾਣਾ ਹੈ।
ਉਨੀ ਝਾੜ ਵੱਧ ਆਊਗਾ
ਕਿੱਲਾ ਹੋਰ ਲਾਉਣਾ ਨਹੀਂ ਆ, ਬਸ ਪੜ ਗਈ।
ਨਾ। ਚੱਲ
ਚੱਲ
ਓਏ ਨਾ ਓਏ,
ਤੂੰ ਤਾਂ ਬਈ ਪਟਿਆਲੀ ਬਾਗ ਜਾ।
ਤਾਂ ਹੈਗਾ ਯਾਰ ਇੱਧਰ ਨੂੰ ਤੀਜੀ ਵੱਟ ਜਾ।
ਹੈਗਾ ਹੈਗਾ ਵੀ ਯਾਰ।
ਇੱਕ ਵਾਰ ਕਿਹੜੀ ਬੰਦ ਉਹ ਹੋ ਗਿਆ ਬੰਦ।
ਓਏ ਆ ਹੋਇਆ ਆ ਸੀ ਤੀਜੀ ਬੱਟ।
ਇਹੀ ਹੈ।
ਇਹੀ ਹੈ।
ਹਾਂ ਇਹੀ ਆ, ਚੱਲ ਉਹ ਵਿਚਾਲੇ ਲੈ ਫੜਾ ਮਟਰ ਮਟਰ ਦੇ।
ਚੱਲ ਚੱਲ ਪੁੱਤਰੀ, ਚੱਲ ਪੁੱਤਰੀ,
ਕਿਉਂ ਹੁਣ ਭਰੀ ਨਾ ਭਰਾ ਦਾ ਵੀਡੀਓ ਬਣਾ ਬਣਾ।
ਚੱਲ ਚੱਲ
ਤੈਨੂੰ ਕੀ ਹੁੰਦਾ ਓਏ?
ਸਾਡੀ ਫੋਟੋ ਖਿੱਚ ਕੇ ਲਿਆਉਂਦੀ।
ਚੱਲ
ਚੱਲ
ਇੱਕ ਜਾਂਦੀ, ਇੱਕ ਹੀ ਜਾਊਗੀ ਵਿਚਾਲੇ।
ਇੱਥੇ ਜਾਊ।
ਚੱਲ।
ਐਂ ਨੂੰ ਕੀ ਜਾਨ ਜਾਨ ਲਾਉਂਦਾ ਓਏ ਇਹ।
ਓਏ ਲੈ ਇੱਕ ਹੱਥ ਨਾਲ ਕਿਵੇਂ ਡੂੰਗੀ ਲੱਗੂ ਯਾਰ?
ਇੱਕ ਇੱਕ ਹੱਥ ਨਾਲ ਤੇ ਹੋਰ ਕਿਵੇਂ ਲੱਗਦੀ ਐ?
ਉਹ ਕਾਲੇ ਤੂੰ ਆ ਯਾਰ, ਇਹ ਕਿੱਥੋਂ ਕੰਮ ਵਾਲਾ ਹੈ?
ਓਏ ਮਰ ਜਾਣਾ।
ਕੰਮ ਵਾਲਾ ਦਾ ਘਰ ਨਾ ਸੁਧਰ ਜਾਂਦੇ। ਫਿਰ ਉਹ ਲੜਨਾ ਲੜਨਾ ਇੱਕ ਵਾਰ ਚਲਾਉਣਾ ਤਾਂ ਇੱਕ ਵਾਰ ਚੱਲਦਾ ਸੀ।
ਦੇਖ
ਐ ਤਾਂ ਵੀ ਊਠ ਵੀ ਨਹੀਂ ਚੱਲਦੇ ਬਈ, ਬਈ ਐ ਤਾਂ ਊਠ ਵੀ ਨਹੀਂ ਚੱਲਦੇ, ਐ ਤਾਂ ਊਠ ਵੀ ਨਹੀਂ ਚੱਲਦੇ। ਸਾਲੇ ਬਣੇ ਨੇ ਖੇਤੀ ਦੇ ਬਈ, ਐ ਊਠ ਵੀ ਨਹੀਂ ਚੱਲਦੇ ਹੁੰਦੇ ਲੱਤਾਂ ਜੋੜਿਆ ਕਰਕੇ ਤਾਂ।
ਪਿੱਛੇ ਨਹੀਂ ਹੁੰਦਾ ਫਿਰ ਉਹ।
ਬਈ ਐ ਤਾਂ ਸਾਡਾ ਪੀਤੀ ਉਹ ਵੀ ਨਹੀਂ ਤੁਰਦਾ, ਸਾਡੇ ਪੀਤੀ ਇੱਕ ਉਹ ਵੀ ਤੁਰਦਾ ਬੱਜਾ।
ਉਹ ਯਾਰ ਮਾੜਾ ਉੱਚਾ ਚੱਕਣਾ, ਇੰਨਾ ਨਹੀਂ ਮਨ ਆਉਂਦੀ ਕੋਈ।
ਉਹ ਰਹਿਣ ਦੇ, ਹੈਗਾ ਮਟਰ
ਓਏ ਹਾਂ, ਚ ਹੈਗੇ ਨੇ ਤਾਂ ਹੈਗੇ ਨੇ, ਓਏ ਹੋਈ ਜਾਂਦੇ ਮਟਰ।
ਥੱਲੇ ਲੱਪ ਦੇ ਉਹਨੂੰ।
ਬਾਹਰ ਰਹਿਣ ਦੇ।
ਆ ਚ ਬੀ ਪਈ ਉਹ ਚ ਹੁੰਦਾ ਫਾਇਦਾ ਨਹੀਂ ਯਾਰ, ਉੱਗੀ ਦਾ ਮਟਰ ਪੱਟ। ਹੋਰ ਯਾਰ ਇਹ ਅਕਲ ਨਹੀਂ ਹੈਗੀ ਭੈਣ ਚੋਦ।
ਹਾਂ
ਆਹ ਦੇਖੋ ਬਾਈ, ਐਡਾ ਮਟਰ ਹੋ ਗਿਆ ਦੇ। ਆਹ ਦੇ
ਕਿੱਥੋਂ ਨੇ ਫਿਰ? ਮੈਨੂੰ ਲੱਗਦਾ ਇੱਥੋਂ ਐਦੂ ਗਾਹਾਂ ਨਹੀਂ ਹੈਗੇ।
ਮਟਰ ਉੱਗੀ ਜਾਂਦੇ ਨੇ, ਉੱਗੀ ਜਾਂਦੇ ਨੇ, ਹੈਗੇ ਨੇ ਯਾਰ। ਆਹ ਦੇਖੋ ਇੱਥੇ ਵੀ ਹੋਊਗਾ। ਆਹ ਦੇਖ, ਆਹ ਦੇਖ ਇੱਥੇ ਵੀ ਹੈਗੇ ਬਾਈ, ਦਿਖਾਈ।
ਹੈਗੇ ਆ, ਆਏ ਨਹੀਂ ਹੈਗੇ।
ਆਹ ਦੇਖੋ,
ਆ ਦੇਖ, ਆ ਦੇਖ, ਇਹ ਉੱਥੇ ਤਾਂ ਹੈਗੇ ਨੇ ਯਾਰ। ਇੱਧਰ ਦੇਖ, ਇੱਧਰ ਦੇਖ, ਇੱਥੋਂ ਤਾਂ ਖੁੱਲ ਗਿਆ। ਇੱਥੇ ਪੋਲ ਪੇ ਬੰਦ ਆ ਇਧਰੋਂ ਇਧਰ ਗਾਹਾਂ।
ਆਹ ਦੇਖ ਓਏ ਹੈਗੇ ਨੇ ਯਾਰ ਇੱਥੇ ਯਾਰ, ਸਾਰੀ ਨੇ। ਆਹ ਦੇ ਤਾਂ ਲੋ।
ਓਏ ਉੱਥੋਂ ਤੱਕ ਇੱਥੋਂ ਨਹੀਂ ਪਏ ਅੱਗੇ। ਉਰੇ ਪਾ ਲਓ ਫਿਰ ਇੱਥੇ ਤੂੰ ਮੰਨੇ ਖੜ ਜੇ।
ਹਾਂਜੀ ਬਾਈ ਜੀ, ਸਾਰੀ ਸੈਟਿੰਗ ਸ਼ੂਟਿੰਗ ਕਰਕੇ ਤੇ ਛੱਡਤੀ ਮੋਟਰ, ਤੇ ਲਾਗੇ ਲਾਉਣ ਪਾਣੀ।
ਇਹ ਭਾਈ ਉਹ ਚ ਉਹ ਚ ਹੈ ਪਰਦੀ ਜਾ ਪਰਦੇ ਪਰਦੇ ਇਹ ਕਿਹੜਾ ਦਾ ਵੀ
ਆ ਵੱਟਾ ਹੋ ਸਾਰੇ
ਬੱਟਾ ਨਰਮ ਨੇ ਹਨਾ ਯਾਰ,
ਵਾਹਣ ਬਾਈ ਕਿੱਲਾ ਕਾਲ ਕਰ
ਤੂੰ ਟੋਕ ਖੋਲ ਲੈ, ਇੱਥੇ ਬਾਹਲਾ ਵਿੱਚ ਵੀ ਨਾ
ਖੁੱਲੀ ਵੀ ਆ ਟੋਕਾ ਦੇਖਾ
ਸਾਰੇ ਡੱਬੀ ਆ ਉਹਦਾ।
ਫਿਰ ਆ ਤਾਂ ਬਈ ਚੀਕੂ ਗਿਆ ਚੀਕੂ ਗਿਆ ਤਾਂ
ਇਹ ਟਲ ਜੂ ਹਨਾ ਸਾਰੀ ਇਹ ਤਾਂ।
ਹਲ ਚੱਲਦਾ ਕਿਹੜਾ ਹੋਊਗੀ ਹਲ ਚੱਲੇ ਬਿਨਾਂ ਕੰਮ ਤਾਂ ਨਹੀਂ ਹੋਣਾ।
ਕਿਵੇਂ ਹੋ ਕੀਰਤ ਬਾਈ, ਠੀਕ ਜੋ ਹੈ?
ਕੀ ਹੈ
ਓਕੇ ਰਿਪੋਰਟ। ਆ ਜਾਓ, ਆ ਜਾ ਆ ਜਾ। ਹਵਾ ਚੱਲ ਪਈ ਆ ਠੰਡੀ ਠੰਡੀ।
ਜਾ ਮਰਦਾ ਹੈ।
ਮੰਨ ਗਿਆ ਬਾਈ, ਮੰਨ ਗਿਆ। ਹਾਂ ਬਸ
ਕੀ ਕਰੀ ਜਾਂਦਾ?
ਆ ਮਾਰਦਾ ਆਇਆ ਬੜਾ ਯਾਰ।
ਆ ਜਾ।
ਚੱਲਦੇ ਆ।
ਬਸ ਹੁਣ।
ਚੱਲ ਗਿਆ ਭਾਵ।
ਆ ਜਾ ਫਿਰ।
ਨਾ ਹੁਣ ਕੱਲੇ ਕੱਲੇ ਕੋਲ ਆਏਗੇ।
ਆ ਜਾ ਫਿਰ, ਦੇਖੀ ਜਾਊਗੀ।
ਦੇਖੀ ਕੋ ਜਾਊਗੀ ਹੁਣ ਆਏ ਕੱਲੇ।
ਫਿਰ ਆ ਜਾ, ਵੀਡੀਓ ਬਣੀ ਜਾਂਦੀ ਆ ਫਿਰ ਮੈਂ।
Bhullar ਇੱਥੇ ਬੈਠੂ ਫਿਰ।
ਆਇਆ ਕਿਵੇਂ?
ਨਾ ਭੁੱਲ ਇੱਥੇ ਉੱਠ।
ਮੈਂ ਇੱਥੇ ਖੜੂ।
ਕੜਾ ਜਿਹਾ ਲਾ ਦੇ ਵੀ, ਤੇਰਾ ਕੜਾ ਵਾਲਾ ਵੱਜਦਾ।
ਚਲ ਆਇਓ।
ਕੜਾ ਲਾ ਬਈ, ਕੜਾ ਲਾ ਦੇ।
ਕੜਾ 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 ਟੰਗਿਆ ਹੋਏਗਾ।
ਆਇਆ।
ਉਰੇ ਕੀ ਆ?
ਉਹ ਬਹੁਤ ਆ ਬਸ। ਚੰਗਾ ਮਿੱਤਰੋ, ਫਿਰ ਮਿਲਦੇ ਆ ਤੁਹਾਨੂੰ ਨਵੇਂ ਵਲੌਗ 'ਚ। ਲਾ ਲਈ ਫਿਰ ਅਸੀਂ ਅੱਜ ਪਾਣੀ, ਕੱਲ ਨੂੰ ਦਿਖਾਉਣੇ ਆ ਫਿਰ। ਕੱਲ ਨੂੰ ਕਣਕ ਵੀ ਬੀਜਣੀ ਆ, ਤਵੀਆਂ ਲਾ ਕੇ ਫਿਰ ਸੁਪਰ ਸੀਡਰ ਨਾਲ ਬੀਜਾਂ ਦੋ ਤਿੰਨ ਟਰੈਕਟਰਾਂ ਨਾਲ। ਕੱਲ ਨੂੰ ਦਿਖਾਵਾਂਗੇ ਮੇਲਾ।